Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸਰਹੱਦੀ ਇਲਾਕੇ ਦੇ ਪਿੰਡ ਸਾਪੁਰ ਜਾਜਨ ਵਿਖੇ ਪੁਲਿਸ ਅਤੇ ਪੁਲਿਸ ਵੱਲੋਂ ਪਹਿਲਾਂ ਤੋਂ ਗ੍ਰਿਫਤਾਰ ਦੋ ਨੌਜਵਾਨਾਂ 'ਚ ਝੜਪ ਹੋ ਗਈ ਅਤੇ ਕਰਾਸ ਫਾਇਰਿੰਗ ਵੀ ਹੋਈ। ਇਸ ਮਾਮਲੇ 'ਚ ਜਾਣਕਾਰੀ ਦਿੰਦੇ ਪੁਲਿਸ ਜ਼ਿਲ੍ਹਾ ਬਟਾਲਾ ਦੇ ਐਸਐਸਪੀ ਬਟਾਲਾ ਨੇ ਦੱਸਿਆ ਕਿ ਪਿਛਲੇ ਦਿਨੀ 13 ਜਨਵਰੀ ਲੋਹੜੀ ਵਾਲੀ ਸ਼ਾਮ ਡੇਰਾ ਬਾਬਾ ਨਾਨਕ ਦੇ ਮੇਨ ਬਾਜ਼ਾਰ 'ਚ ਇੱਕ ਜਨਰਲ ਸਟੋਰ ਦੁਕਾਨ ਤੇ ਦੋ ਅਣਪਛਾਤਿਆਂ ਵੱਲੋਂ ਫਿਰੌਤੀ ਦੀ ਮੰਗ ਦੇ ਫੋਨ ਤੋਂ ਬਾਅਦ ਫਾਇਰਿੰਗ ਕੀਤੀ ਗਈ ਸੀ ਅਤੇ ਇਸ ਮਾਮਲੇ 'ਚ ਪੁਲਿਸ ਨੇ ਬੀਤੇ ਕੱਲ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਸੀ, ਜਿਨ੍ਹਾਂ ਨੂੰ ਅੱਜ ਤੜਕਸਾਰ ਪਿਸਟਲ ਦੀ ਬਰਾਮਦਗੀ ਲਈ ਸਾਪੁਰ ਜਾਜਨ ਦੇ ਪੁਲ ਤੇ ਲਿਆਂਦਾ ਗਿਆ ਸੀ, ਜਿੱਥੇ ਉਹਨਾਂ ਜ਼ਮੀਨ 'ਚ ਦੱਬੀ ਪਿਸਟਲ ਕੱਢੇ ਦੇ ਹੀ ਪੁਲਿਸ ਉੱਤੇ ਫਾਇਰ ਕਰ ਦਿੱਤਾ, ਜਿਸ ਤੋਂ ਬਾਅਦ ਦੋਵੇਂ ਗੈਂਗਸਟਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਪਹਿਲਾਂ ਸਿਵਲ ਹਸਪਤਾਲ ਡੇਰਾ ਬਾਬਾ ਨਾਨਕ ਭੇਜਿਆ ਗਿਆ, ਜਿੱਥੇ ਉਹਨਾਂ ਦੀ ਗੋਲੀ ਲੱਗਣ ਕਰਕੇ ਅੱਗੇ ਇਲਾਜ ਲਈ ਅੰਮ੍ਰਿਤਸਰ ਹਸਪਤਾਲ 'ਚ ਰੈਫਰ ਕਰ ਦਿੱਤਾ ਗਿਆ ਹੈ। ਐਸਐਸਪੀ ਬਟਾਲਾ ਨੇ ਦੱਸਿਆ ਕਿ ਇਹ ਦੋਵੇਂ ਜੋ ਗ੍ਰਿਫਤਾਰ ਕੀਤੇ ਗਏ ਹਨ, ਉਹਨਾਂ ਦੀ ਪਹਿਚਾਣ ਸਰਬਜੀਤ ਸਿੰਘ ਅਤੇ ਸੁਨੀਲ ਮਸੀਹ ਵਜੋਂ ਹੋਈ ਹੈ, ਜਦਕਿ ਸੁਨੀਲ ਮਸੀਹ ਤਾਂ 13 ਜਨਵਰੀ ਨੂੰ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਗੁਜਰਾਤ 'ਚ ਭੱਜ ਗਿਆ ਸੀ ਅਤੇ ਉੱਥੇ ਇੱਕ ਮਾਲ 'ਚ ਸਿਕਿਉਰਿਟੀ ਗਾਰਡ ਦਾ ਕੰਮ ਕਰ ਰਿਹਾ ਸੀ, ਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਹ ਦੋਵੇਂ ਵਿਦੇਸ਼ ਬੈਠੇ ਗੈਂਗਸਟਰ ਤੋਂ ਅੱਤਵਾਦੀ ਬਣੇ ਜੀਵਨ ਫੌਜੀ ਲਈ ਕੰਮ ਕਰਦੇ ਸਨ। ਡੇਰਾ ਬਾਬਾ ਨਾਨਕ ਤੋਂ ਕੁਲਵਿੰਦਰ ਸਿੰਘ ਭਾਟੀਆ, ਰੋਹਿਤ ਗੁਪਤਾ ਦੀ ਰਿਪੋਰਟ।
ਬੇਸਿਕਲੀ ਨਵੰਬਰ 2024 ਦੀ ਗੱਲ ਹੈ। ਇੱਕ ਗੈਂਗਸਟਰ ਟਰਨਡ ਟੈਰਰਿਸਟ ਹੈ ਜੀਵਨ ਫੌਜੀ, ਉਸਨੇ ਇੱਥੇ ਇੱਕ ਬਿਜ਼ਨਸਮੈਨ ਹੈ ਡੇਰਾ ਬਾਬਾ ਨਾਨਕ ਦੇ ਵਿੱਚ, ਉਹਨੂੰ ਫਿਰੌਤੀ ਦੀ ਕਾਲ ਕਰਦਾ ਸੀਗਾ, ਉਹਨੂੰ ਥ੍ਰੈਟ ਕਰਦਾ ਸੀਗਾ ਕਿ ਮੈਨੂੰ 10 ਲੱਖ ਰੁਪਏ ਦੀ ਫਿਰੌਤੀ ਤੁਸੀਂ ਦੇ ਦਿਓ। ਤਾਂ ਉਹਦੇ ਵਿੱਚ ਫਿਰ 163 ਨੰਬਰ ਮੁਕੱਦਮਾ ਦਰਜ ਹੋਇਆ ਸੀਗਾ ਡੇਰਾ ਬਾਬਾ ਨਾਨਕ ਦੇ ਵਿੱਚ। ਉਸ ਤੋਂ ਬਾਅਦ ਫਿਰ 13 ਜਨਵਰੀ ਲੋਹੜੀ ਵਾਲੇ ਦਿਨ, ਜਦੋਂ ਸਾਰੇ ਸੈਲੀਬ੍ਰੇਟ ਕਰ ਰਹੇ ਹੁੰਦੇ ਆ, ਤਾਂ ਦੋ ਅਣਪਛਾਤੇ ਵਿਅਕਤੀ ਆਪਣਾ ਮੂੰਹ ਬੰਨ੍ਹ ਕੇ ਉਸ ਬਿਜ਼ਨਸਮੈਨ ਦੇ ਦੁਕਾਨ ਤੇ ਆਉਂਦੇ ਹੈ ਐਂਡ ਉੱਥੇ ਗੋਲੀਆਂ ਚਲਾ ਕੇ ਜਾਂਦੇ ਹੈ। ਤਾਂ ਇਹ ਅਗੇਨ ਜੀਵਨ ਫੌਜੀ ਔਰ ਉਹਦੇ ਜਿਹੜੇ ਐਸੋਸੀਏਟਸ ਹੈ, ਉਹਨਾਂ ਨੇ ਇਹ ਕਰਾਇਆ ਸੀਗਾ। ਤਾਂ ਇਹਦੇ ਵਿੱਚ FIR number 5 2025 ਫਿਰ ਦਰਜ ਹੋਇਆ ਡੇਰਾ ਬਾਬਾ ਨਾਨਕ ਥਾਣੇ ਦੇ ਵਿੱਚ। ਤਾਂ ਮੁਕੱਦਮਾ ਦਰਜ ਹੋਣ ਤੋਂ ਉਪਰੰਤ ਇਹਦੀ ਇਨਵੈਸਟੀਗੇਸ਼ਨ ਅਸੀਂ ਚਾਲੂ ਕੀਤੀ। ਤਾਂ investigation was led by SP D Sahib and ਇਹਦੇ ਵਿੱਚ ਸਾਡੇ DSP Dera Baba Nanak, DSP D and ਸਾਡੀ ਜਿਹੜੀ ਪੁਲਿਸ ਸਟੇਸ਼ਨ ਦੀ ਟੀਮਸ ਹੈ led by SHO and CIA ਦੀ ਜਿਹੜੀ ਟੀਮਸ ਹੈ। ਤਾਂ ਇਹਦੇ ਵਿੱਚ ਕਾਫੀ ਮਿਹਨਤ ਕਰਕੇ, both human int and technical int ਨੂੰ ਜਮ੍ਹਾਂ ਕਰਕੇ ਇਵੈਂਚੁਅਲੀ ਇਸ ਕੇਸ ਨੂੰ ਟਰੇਸ ਕੀਤਾ ਗਿਆ, ਤਾਂ ਕਿ ਕਿਹੜੇ ਬੰਦੇ ਇਹਦੇ ਵਿੱਚ ਇਨਵੋਲਵ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਗਈ। ਤਾਂ ਉਹਦੇ ਵਿੱਚ ਦੋ ਬੰਦਿਆਂ ਦਾ ਸਾਡੇ ਕੋਲ ਵੇਰਵਾ ਆਇਆ ਸੀਗਾ। ਇੱਕ ਸਰਬਜੀਤ ਸਾਬਾ ਹੈ, ਇਹ ਫਤਿਹਗੜ੍ਹ ਚੂੜੀਆਂ ਥਾਣੇ ਦਾ ਰਹਿਣ ਵਾਲਾ ਹੈ। ਇੱਕ ਸੁਨੀਲ ਮਸੀਹ ਲੱਭਾ ਹੈ, ਇਹ ਸ਼ਾਹਪੁਰ ਜਾਜਨ ਦਾ ਰਹਿਣ ਵਾਲਾ ਹੈ। ਜਦੋਂ ਇਹ ਆਈਡੈਂਟੀਫਾਈ ਹੋਏ, ਫਿਰ ਇਹਨਾਂ ਨੂੰ ਅਰੈਸਟ ਕਰਨ ਵਾਸਤੇ ਇਹਦੇ ਵਿੱਚ ਜਦੋਂ ਅਸੀਂ ਆਪਣੀ ਤਫਤੀਸ਼ ਕਰ ਰਹੇ ਸੀਗੇ, ਜਿਹੜਾ ਇੱਕ ਬੰਦਾ ਇਹਨਾਂ ਸੁਨੀਲ ਮਸੀਹ ਹੈ, ਇਹ ਕਿਤੇ ਗੁਜਰਾਤ ਪਹੁੰਚ ਗਿਆ। ਤਾਂ ਉੱਥੇ ਬੜੀ ਤਰੀਕੇ ਨਾਲ ਅਸੀਂ ਗੁਜਰਾਤ ਪੁਲਿਸ ਦੇ ਨਾਲ ਤਾਲਮੇਲ ਕਰਕੇ ਉੱਥੇ ਕਿਸੇ ਮਾਲ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਵਰਦੀ ਪਾ ਕੇ ਲੁਕਿਆ ਬੈਠਾ ਸੀਗਾ। ਤਾਂ ਕਾਫੀ ਇਹਦੇ ਵਿੱਚ ਕੋਆਰਡੀਨੇਸ਼ਨ ਪੰਜਾਬ ਪੁਲਿਸ ਔਰ ਗੁਜਰਾਤ ਪੁਲਿਸ ਦਾ ਸੀਗਾ ਐਂਡ ਉਹਨੂੰ ਫਿਰ ਉੱਥੇ ਆਫਟਰ ਐਨ ਆਪਰੇਸ਼ਨ ਮਤਲਬ 6-7 ਜਗ੍ਹਾ ਰੇਡ ਕਰਾ ਕੇ ਉਹ ਉੱਥੇ ਗ੍ਰਿਫਤਾਰ ਹੋਇਆ। ਫਿਰ ਸਾਡੀ ਟੀਮ ਨੇ ਉਹਨੂੰ ਟ੍ਰਾਂਜ਼ਿਟ ਰਿਮਾਂਡ ਤੇ ਇੱਥੇ ਲੈ ਕੇ ਆਈ। ਨਾਲ ਦੇ ਨਾਲ ਜਿਹੜਾ ਦੂਜਾ ਬੰਦਾ ਹੈ, ਉਹ ਕਿਸੇ ਰਿਲੀਜੀਅਸ ਪਲੇਸ ਤੇ ਲੁਕਿਆ ਸੀਗਾ ਇਨ ਜਲੰਧਰ, ਤਾਂ he was arrested from that place. ਤਾਂ ਜਿਹੜਾ ਪਹਿਲਾ ਬੰਦਾ ਅਸੀਂ ਫੜਿਆ ਸੀਗਾ, ਉਹਦੇ ਕੋਲ ਇੱਕ ਪਿਸਟਲ ਪਹਿਲਾਂ ਹੀ ਬਰਾਮਦ ਹੋਇਆ ਸੀਗਾ। ਤਾਂ ਫਿਰ ਇਹਨਾਂ ਨੇ ਦੋਨੋਂ ਨੇ ਇੱਕ ਵੈਪਨ ਇਹਨਾਂ ਕੋਲ ਰਹਿੰਦਾ ਸੀਗਾ, ਤਾਂ ਉਹਦੀ ਰਿਕਵਰੀ ਲਈ ਅੱਜ ਲੈ ਕੇ ਆ ਰਹੇ ਸੀਗੇ ਐਂਡ ਉਹਨਾਂ ਨੇ they took the possession of the weapon and they fired upon the police party. ਤਾਂ ਪੁਲਿਸ ਨੇ ਪਹਿਲਾਂ ਵਾਰਨਿੰਗ ਦਿੱਤੀ, ਜਿਹੜੀ ਮੈਂ ਹੁਣ ਮੈਨੂੰ ਬਰੀਫ ਕਰ ਰਹੇ ਸੀਗੇ। ਤਾਂ ਉਸ ਤੋਂ ਬਾਅਦ ਪਹਿਲਾਂ ਹਵਾ 'ਚ ਗੋਲੀ ਚਲਾਈ ਐਂਡ ਜਦੋਂ ਉਹ ਰੁਕੇ ਨਹੀਂ, eventually they had to shot on the non lethal part. ਉਸ ਤੋਂ ਬਾਅਦ ਉਹਨੂੰ ਜਦੋਂ ਜ਼ਖਮੀ ਹੋਏ, ਉਹਨਾਂ ਨੂੰ ਡੇਰਾ ਬਾਬਾ ਨਾਨਕ ਜਿਹੜਾ ਪ੍ਰਾਇਮਰੀ ਹੈਲਥ ਸੈਂਟਰ ਹੈ, ਉੱਥੇ ਸ਼ਿਫਟ ਕਰਾਇਆ ਗਿਆ। ਤਾਂ they are stable, but they are being referred to Amritsar. ਇਹਦੇ ਵਿੱਚ ਜਿਹੜਾ ਇਹ ਬੰਦਾ ਹੈ ਬਾਹਰ ਬੈਠਾ ਹੈ ਜੀਵਨ ਫੌਜੀ, ਇਹਨੇ ਪਿਛਲੇ ਕੁਝ ਟਾਈਮ ਦੇ ਵਿੱਚ 4-5 ਇਨਸੀਡੈਂਟਸ ਕਰਾਏ ਹੈ, ਬਟ ਡਿਲੀਜੈਂਟਲੀ ਪੰਜਾਬ ਪੁਲਿਸ ਨੇ ਸਾਰੇ ਉਹ ਜਿਹੜੇ ਕੇਸਿਸ ਹੈ ਉਹ ਸੋਲਵ ਕਰ ਲਏ। ਇਹਦੇ ਵਿੱਚ 30 ਤੋਂ ਅਬਵ ਜਿਹੜੇ ਮੁਲਜ਼ਮ ਹੈ, ਜਿਹੜੇ ਐਸੋਸੀਏਟਸ ਇਹਦੇ ਹੈ, ਸਾਰੇ ਗ੍ਰਿਫਤਾਰ ਹੋ ਚੁੱਕੇ ਨੇ। ਤਾਂ ਜਦੋਂ ਅਸੀਂ ਇਹਨਾਂ ਕੇਸਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਕਰਦੇ ਹੈ ਕਿ ਪੈਸੇ ਕਿੱਥੋਂ ਆਏ, ਕੀ ਆਏ, ਤਾਂ ਜਿਹੜੇ ਫੁੱਟ ਸੋਲਜਰ ਜਿਹੜੇ ਗਰਾਊਂਡ ਤੇ ਕੰਮ ਕਰਦੇ ਹੈ, ਕੋਈ ਗੋਲੀ ਚਲਾਉਂਦਾ ਹੈ, ਤਾਂ ਇਹਨਾਂ ਨੂੰ ਇਸ ਗੱਲ ਤੇ ਅਲੋਅਰ ਕੀਤਾ ਜਾਂਦਾ ਹੈ ਕਿ ਤੁਹਾਨੂੰ ਪੈਸੇ ਦਿੱਤੇ ਜਾਣਗੇ। ਬਟ ਕਿਸੇ ਵੀ ਕੇਸ ਦੇ ਵਿੱਚ ਕਿਸੇ ਨੂੰ ਇਵੈਂਚੁਅਲੀ ਪੈਸੇ ਨਹੀਂ ਮਿਲੇ। ਕਿਸੇ ਨੂੰ ਪ੍ਰੋਮਿਸ ਕੀਤਾ ਗਿਆ 15,000 ਦਾ, ਕਿਸੇ ਨੂੰ 100 ਰੁਪਏ ਮਿਲ ਗਿਆ, 200 ਰੁਪਏ ਮਿਲ ਗਿਆ। ਤਾਂ ਉਹ ਐਸਪੈਕਟ ਵੀ ਅਸੀਂ ਸਟੱਡੀ ਕਰ ਰਹੇ ਹਾਂ। ਬਟ ਇਵੈਂਚੁਅਲੀ ਉਹ ਜਿਹੜੀ ਅਲੋਰਮੈਂਟ ਹੈ ਉਹ ਕਿਤੇ ਨਹੀਂ ਹੁੰਦੀ ਕਿ ਉਹਨਾਂ ਨੂੰ ਪੈਸੇ ਕਿਸੇ ਨੂੰ ਮਿਲੇ।
ਸਾਈਡ ਤੇ ਭੈਣ ਕੇ ਲੌੜੇ।
ਜਿਹੜਾ ਪ੍ਰੀਲਿਮਿਨਰੀ ਹੁਣ ਮੈਂ ਆਪ ਨਹੀਂ ਵੇਖਿਆ, ਬਟ ਪਾਰਟੀ ਨੇ ਜਿਹੜਾ ਬਰੀਫ ਕਰ ਲਿਆ, ਮਤਲਬ ਜਿਹੜਾ ਨਾਨ ਲੀਥਲ ਪਾਰਟ ਹੈ ਉਹਦੇ ਵਿੱਚ ਕਿਤੇ ਸ਼ਾਟ ਲੱਗਿਆ।
ਨਹੀਂ ਹੈਗਾ।
ਲੋ ਦੋ ਰਾਉਂਡ ਫਾਇਰ ਕੀਤੇ ਗਏ ਐਂਡ ਪੁਲਿਸ ਵੱਲੋਂ ਚਾਰ ਚਾਰ ਰਾਉਂਡ। ਦੋਨੋਂ ਮੁਲਜ਼ਮ ਨੇ, ਇੱਕ ਤਾਂ ਇੰਟਰਪੋਲ ਦੇ ਨਾਲ ਕਰਕੇ ਇਹਨਾਂ ਦੇ ਰੈੱਡ ਕਾਰਨਰ ਨੋਟਿਸ ਇਸ ਤਰ੍ਹਾਂ ਬਟਾਲਾ ਪੁਲਿਸ ਨੇ ਪਿੱਛੇ ਵੀ ਦੋ ਮੁਲਜ਼ਮਾਂ ਦਾ ਕਰਾਇਆ ਹੈਗਾ, ਤਾਂ ਇੱਕ ਪਾਸੇ ਉਹ ਚੱਲ ਰਿਹਾ ਹੈ, ਦੂਜਾ ਥਰੂ ਕੋਰਟ ਅਸੀਂ ਜਿਹੜੀ ਇਹਨਾਂ ਦੀ ਪ੍ਰਾਪਰਟੀਆਂ ਇਹਨਾਂ ਨੇ ਬਣਾਈਆਂ ਹੈ, ਤੁਸੀਂ ਆਪ ਜਾ ਕੇ ਇਹਨਾਂ ਦੇ ਘਰ ਦੇਖ ਲਓ, ਇਹਨਾਂ ਨੇ ਟਾਈਲਾਂ ਟੂਇਲਾਂ ਲਵਾਈਆਂ ਹੈ, they have created good infrastructure. ਤਾਂ ਅਸੀਂ ਕੋਰਟ ਦੇ ਵਿੱਚ ਐਪਲੀਕੇਸ਼ਨ ਦਿੱਤੀ ਹੈ, ਤਾਂ ਉਹਦੀ ਹੁਣ ਮਤਲਬ ਇਸ ਹਫਤੇ ਦੇ ਵਿੱਚ ਹੀਅਰਿੰਗ ਹੈ, ਤਾਂ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਅਸੀਂ ਅਟੈਚ ਕਰਾ ਰਹੇ ਨੇ।